ਲੈਵਲ ਕੱਢਣਾ।
ਲੈਵਲ ਕੱਢਣਾ ਉਹਨੇ।
ਉਹ ਲਾਏ ਬੂਟੇ ਫਿੰਗਰ ਲਾਏ ਆ, ਉਹ ਲੈਵਲ ਕੱਢੂਗੇ ਅੱਜ। ਉਹ ਦੇਖੀ ਓਏ, ਮਾਲ ਮੂੰਹ ਮਾਰ ਨਾ ਵਿਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵੇਰੇ ਸਵੇਰੇ ਸਾਜਰੇ ਸਾਜਰੇ ਤਿਆਰ ਹੋ ਗਏ। ਅੱਜ ਸ਼ਾਇਦ ਦੋ ਦੋ ਪਾਰਟੀ ਹੋ ਜਾਵੇ, ਤੁਹਾਨੂੰ ਜਾ ਕੇ ਦਿਖਾਉਂਦੇ। ਮੇਰੇ ਨਾਲ ਚੱਲੇ ਅਮਨਾ ਇੱਥੇ ਇੱਕ ਅਮਨਾ ਵੀਰਾ, ਤੁਹਾਨੂੰ ਜਾ ਕੇ ਮਿਲਾਉਂਦਾ। ਲੋ ਬਈ, ਸਾਰੇ ਬੰਦੇ ਆ ਗਏ, ਇੱਕ ਬੰਦਾ ਨਹੀਂ ਆਇਆ।
ਲੇਟ ਹੀ ਕਰਾਉਂਦਾ ਹਰੇਕ ਵਾਰ ਬਾਈ ਇਹ, ਇਹਦਾ ਕੋਈ ਭਰੋਸਾ ਨਹੀਂ।
ਹਰੇਕ ਉਹ ਬੰਦਾ ਹੁਣ ਨਿਕਲ ਗਿਆ ਆ,
ਕੱਟੀ ਆ। ਉਹ ਮੈਂ ਕਿਹਾ ਕੱਟੀ ਫੜਾ ਹੈ।
ਹੋਰ ਲੇਟ ਆ ਜਾਣਾ ਦਾ ਤੇਰਾ। ਬੱਸਾਂ ਵੀ ਲੰਘਾਤੀਆਂ।
ਕੋਈ ਨਹੀਂ,
ਚੱਲ ਬਈ ਚੱਲ,
ਸਾਜਰੇ ਸਾਜਰੇ ਨਾਲ ਆਤਾ ਮੈਨੂੰ।
ਉਹਨਾਂ ਨਾ ਹੁੰਦਾ ਨਹੀਂ ਤਾਂ।
ਅੜਦਾ ਨਹੀਂ।
ਐ ਮੁੰਡੇ ਟੈਂਪੂ 'ਚ ਬਹਿ ਗਏ।
ਬਹੁਤ ਟਾਈਮ ਬਾਅਦ ਇਹ ਵੀ ਯਾਦ ਆਈ ਹੈ।
ਆ ਬਾਈ, ਕਿੱਥੇ ਜਾਣਾ?
ਜੀਰਕਪੁਰ।
ਜੀਰਕਪੁਰ।
ਕੁਛ ਨਹੀਂ ਪਤਾ ਬਾਈ, ਜਾਮ ਪੈ ਗਿਆ ਪਿੱਛੇ, ਦੇਖ ਗੱਡੀਆਂ,
ਹਾਂ ਬੱਲੇ, ਜਾ ਦੇਖੋ ਕਿੰਨਾ
ਬੱਸੇ ਨਹੀਂ ਤੁਰਦੀ ਹੈਗੀ, ਤੰਗ ਹੋ ਗਏ ਬਾਈ। ਬਾਕੀ ਭਗਵੰਤ ਮਾਨ ਨੂੰ ਬੇਨਤੀ ਆ ਬਈ ਹੁਣ ਫਰ ਲਵਾ ਦੇ ਜਹਾ ਬੱਸ ਦੇ ਉੱਪਰ।
ਕਿਸ ਨੇ ਆਉਣ। ਚਲਾ ਦੇ।
ਚੱਲ ਪਿਆ ਵਿੰਡੋ ਏਸੀ ਚੱਲ ਪਿਆ।
ਹਵਾ ਨਹੀਂ ਆਈ, ਹਵਾ ਨਹੀਂ ਆਈ।
ਹਵਾ ਹਲੇ ਉਹ ਥੋੜੀ ਸਪੀਡ ਘੱਟ ਆਵਰੇ, ਵਧਾਈ ਮਾੜੀ ਸਪੀਡ ਵਧਾਉਣਾ ਵੱਧ ਗਈ।
ਆ ਗਈ, ਆ ਗਈ, ਵੱਧ ਗਈ, ਵੱਧ ਗਈ। ਉਹ ਵੀ ਬੱਸ 43 ਤੇ ਬੱਸ ਸਟੈਂਡ ਪਹੁੰਚ ਗਏ। ਉਰੇ ਫੜੀਏ ਜੀਰਕਪੁਰ ਨੂੰ ਬੱਸ।
ਹੋਰ ਯਾਰ ਪਤਾ ਹੀ ਨਾ ਤਾਂ ਉਹਰੇ ਬੱਸੇ ਹੀ ਪਕੜੇ ਕਿਹੜੀ ਚੜਦਾ, ਉਹਨੇ ਕਿਹੜੀ ਚੜਦਾ ਪਤਾ ਨਹੀਂ ਬਾਈ, ਪੁੱਛਣ ਲੱਗਿਆ ਮੈਨੂੰ ਯਾਰ।
ਬੱਸਾਂ ਹੀ ਬਹੁਤ ਖੜੀਆਂ। ਬੱਸ ਮਿਲ ਗਈ ਜੀਰਕਪੁਰ ਨੂੰ, ਸਾਰੇ ਆਪਣੀ ਆਪਣੀ ਸੀਟਾਂ 'ਤੇ ਬਹਿ ਗਏ। ਠੀਕ ਹੈ,
ਬੱਸ ਬਾਈ ਲੱਭ ਨਹੀਂ, ਦੇਖ ਲੈ
ਤੇ ਬੜੀ ਔਖੀ ਲੱਭੀ ਬਾਈ, ਫੋਨ ਕਰ ਕਰ।
ਗਾਂਧੀ ਓਏ, ਉਹ ਗਾਂਧੀ ਆ, ਗਾਂਧੀ ਬੋਲਦਾ ਨਹੀਂ ਹੈਗਾ ਗਾਂਧੀ, ਮੈਂ ਕਿਹਾ
ਬੋਲਦਾ ਨਹੀਂ, ਘੱਟ ਬੋਲਦਾ, ਨਾਰਾਜ਼।
ਨਾਰਾਜ਼ ਹੈ। ਉਹ ਵਾਲ ਕੱਟ ਦਿੱਤਾ ਉਹਦੇ ਕੱਲ, ਤਾਂ ਉਹ ਰੁੱਸ ਗਿਆ। ਵਾਲ ਕੱਟਤੇ ਉੱਤੇ, ਸਿਆਲ 'ਚ ਵਾਲੇ ਕੱਟਣੇ, ਹੋਰ ਕਿਆ ਕਰਾਉਣਾ ਇਹ ਤੇ।
ਠੀਕ ਆ।
ਠੀਕ ਹੈ, ਠੀਕ ਹੈ ਬਾਈ। ਇਹਨੇ ਕੀ ਕਰਦਾ, ਦੇਖ ਕਿਆ ਕਰਦਾ।
ਤੇ ਲੋ ਜੀ, ਚਾਚਾ ਜੀ ਕੋਲ ਪਹੁੰਚ ਗਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਆ ਹਾਲ ਆ ਪੁੱਤਰਾ?
ਮੈਂ ਠੀਕ ਹੈ ਜੀ।
ਐ ਲੱਗੇ ਗਿਆ ਜੀ ਤੇਰਾ ਹੈ ਐਵੇਂ ਨੀ।
ਹਾਂਜੀ ਹਾਂਜੀ, ਮੈਂ ਚਾਚੇ ਕੋਲ ਚੱਲਦੇ ਅੱਜ।
ਦੇਖ ਲੈ ਚਾਚੇ ਨੇ ਲਾਇਆ ਵਾ ਜਗਾੜ, ਦੇਖ ਲੈ ਚੱਲ ਰਿਹਾ ਕੰਮ।
ਹਾਂ, ਉਧਰ ਲਾਇਆ ਵਾ।
ਆਏ ਹੁੰਦੀ ਠੇਕੇਦਾਰੀ, ਇੱਕ ਨਹੀਂ ਹੁੰਦਾ ਘਰੇ ਬੈਠ ਕੇ ਨਹੀਂ ਸਰਦਾ।
ਕਹੀ ਜਾਂਦੇ ਠੇਕੇਦਾਰ ਵਿਹਲਾ ਏ।
ਤੜਕੇ ਤੇ ਲੱਗੇ ਹੋਏ 4 ਵਜੇ ਦੇ।
4 ਵਜੇ ਦੇ
ਇੱਧਰ ਬੜਾ ਸਿੱਧੂ ਮੂਸੇਵਾਲਾ ਬਾਈ।
ਇਹ ਸ਼ੌਂਕ ਵਾਸਤੇ ਰੱਖਿਆ ਵਾ, ਅੱਜ ਲਿਬੜਿਆ ਵਾ ਟਰੈਕਟਰ ਸਾਡਾ ਇਹ।
ਹਾਂ
ਅੱਜ।
ਇਹਨੂੰ ਗੇੜਾ ਦਿੰਦੇ ਵਾ ਸ਼ਾਮ ਨੂੰ ਅਸੀਂ।
ਪੈਂਟ ਬਾਈ
ਠੀਕ ਹੈ। 65 ਬਾਈ 911 ਦਾ ਬੜਾ ਟਰੈਕਟਰ ਹੈ,
ਆਓ ਯਾਰ, ਮੈਂ ਇੱਧਰ
ਬੜਾ ਟਰੈਕਟਰ ਬਾਈ, ਬੜਾ ਟਰੈਕਟਰ ਉਹਦੇ 911 ਦੇ।
ਰਾਜ ਲੱਗਿਆ ਬੜਾ, ਹਾਂ ਦੇਖ ਕਿੱਡਾ ਆ
ਇਹ ਇੰਜਣ ਦਾ ਹੀ ਪਤਾ ਲੱਗਦਾ ਉਰੇ।
ਜਿਹੜਾ ਗੱਡੀ ਉਹ ਦੇ ਜਾਂਦੇ
ਤੇ ਇੱਧਰ ਚੱਲਦਾ ਬੇਸਮੈਂਟ ਪੱਟ ਹੁੰਦੀ ਆ। ਉਹ ਕੋਪ ਲਾਈਨ ਲੱਗੀ ਵੀ,
ਏਜੰਸੀ ਵਾਲਾ ਦਾ ਬੈਠਾ ਵੀ ਸਾਰੀ ਥੋੜਾ ਜਿਹਾ ਸਾਨੂੰ ਕਿਆ ਪਤਾ ਵੀ
ਇੱਕ ਉੱਧਰ ਲੱਗੀ ਵੀ ਆ। <laughs>
ਹਾਂ, ਕਿੱਡਾ ਕੁ ਲੰਬਾ ਮੂਹਰੇ ਨੂੰ?
ਅਮਨਾ ਵੀਰਾ ਬਹਿ ਗਿਆ।
ਉਹ ਅਮਨੇ ਕਿੱਡਾ ਕਾ ਅੱਡਾ ਬੜਾ ਬੜਾ ਭਾਈ।
ਆ ਮੂਹਰੇ ਦੀ ਦੇਖ ਲਓ।
ਬੱਲੇ ਬੱਲੇ, ਉਹਦੇ ਥੱਲੇ ਕਿੰਨਾ ਲੰਬਾ ਹੈ? ਉਹ ਰੇਸ ਹੈ, ਉਹ ਰੇਸ ਦੇਖ ਆਪਣੇ।
ਅਰੇ ਕਿੱਦਾਂ ਇਹਦੀ
ਰੇਸ ਆ ਦੇਖ।
ਫਰਾਟਾ ਫਰਾਟਾ।
ਉਹ ਤੂੰ ਬਾਬਾ ਪੂਰੇ ਗੁਨਾ ਕਰਦੀ। ਉਹ ਇੱਕੇ ਗੇਰ ਹੈ ਇਹਦਾ।
ਇੱਥੇ ਦਾ ਚਲਾ
ਉਹ ਭਾਈ ਆਉਂਦਾ ਬਾਈ ਨੂੰ। ਲੰਘ ਲੰਘ। ਉਹ ਹੈਗਾ ਵੱਡਾ
ਬੱਲੇ ਬੱਲੇ, ਆਹੀ ਲੈ ਚਲੀਏ।
ਉਹ ਠੇਕੇ ਦਾ ਟਰੈਕਟਰ ਦਿਖ ਗਿਆ ਉਰੇ ਰਹਿ ਕੇ ਵੇਚਦਾ ਸੀ ਦਬਦਾ ਕਿਤੇ।
ਚਲੋ ਆਇਓ, ਆਹੀ ਆ ਬਸ,
ਇੱਧਰ ਕਿੱਥੇ ਲੈ ਕੇ ਜਾਣਾ ਸੀ ਫਸਾਉਣਾ ਇਹ।
ਇਹੀ ਆ, ਜਿੱਧਰ ਨੂੰ ਮਰਜ਼ੀ ਪਾਈ ਜਾਇਓ। ਜਿੱਧਰ ਨੂੰ ਮਰਜ਼ੀ ਪਾਈ ਜਾਇਓ, ਬੈਠ ਕੇ
ਹਾਂ,
ਚੰਗਾ ਭਾਈ, ਸੌਦਾ ਮਾਰ ਲਿਆ।
ਸੌਦਾ ਮਾਰ ਲਿਆ ਟਰੈਕਟਰ ਦਾ ਹੀ।
ਰੀਲ ਬਣਾਈ ਇੱਕ, ਰੀਲ ਬਣਾਈ।
ਰੀਲ ਬਣਾ ਦੇ ਉਹਦੀ।
ਆ ਤੇ ਮੈਂ ਵੀ ਬਣਾਉਂਗਾ।
ਕਿਹੜੇ ਲੈਣ ਲੱਗੇ ਆਪਾਂ ਇਹਨਾਂ ਚਾਚਾ ਜੀ ਕੋਲ ਚੱਲਦੇ ਆ। ਉਹ ਮਸ਼ੀਨ ਦੇਖੀ ਆ, ਉਹਦੇ ਬੇਸਮੈਂਟ ਪੱਟਣੇ ਕੋਈ ਬਣਨਾ ਉਰੇ ਕੁਛ ਤਕੜੀ ਜਗਾੜਮੈਂਟ। ਪਰਤੇ ਟਰੱਕ ਹੀ।
ਦੇਖਦਾ ਚੱਲ ਰਿਹਾ ਕੰਮ, ਉਹ ਲਾਈ ਪਿੱਛੇ ਮਸ਼ੀਨਾਂ ਦੋ,
ਹਾਂ, ਇੱਕ ਉਹ ਲੱਗੀ ਹੋਈ ਹੈ।
ਉਹ ਅੰਬ ਸ਼ਿਫਟ ਕਰਿਆ ਉਹਨੇ, ਅੰਬ ਖੜਾ ਦਾ ਇਹ 40 ਅੰਬ ਚੜਾਇਆ, ਪੱਟ ਕੇ ਫਿੱਟ ਕਰਿਆ ਤੇ ਜਾ ਰਿਹਾ ਜਹਾਜ਼ ਨੇ
ਆਹ ਅੰਬ ਚੱਕ ਕੇ ਲੈ ਗਏ, ਦਿਖਾਉਣਾ ਹੋਇਆ ਜੀ। ਉਧਰ
ਆਹ ਪਾਇਆ ਵਾ ਇਹ ਵੀ 50 ਮੀਟਰ ਟਰੈਕਟਰ।
<laughs> ਇੱਧਰ ਦੂਆ ਲੱਗ ਗਿਆ, ਹੁਣ ਫੇਰ ਭਰੂਗੇ।
ਸਾਰਾ ਸਰਵੇ ਕਰਕੇ ਕੱਢਣਾ, ਲੈਵਲ ਕੱਢਣਾ।
ਲੈਵਲ ਕੱਢਣਾ ਫਿਰ।
ਉਹ ਨਾਲੇ ਦੋ ਤਿੰਨ ਇੰਜੀਨੀਅਰ ਲਾਏ ਆ, ਉਹ ਲੈਵਲ ਕੱਢੂਗੇ ਅੱਜ। ਉਹ ਦੇਖੀ ਓਏ, ਮਾਲ ਨਾ ਮਾਰ ਪਾਉਂਦੇ ਆ। ਤੇ ਅੱਜ ਲੈਵਲ ਕੱਢ ਕੇ ਫਿਰ ਨਿਸ਼ਾਨ ਲਾਉਣੇ ਥੱਲੇ।
ਹਾਂਜੀ, ਅੱਛਾ, ਕਿੰਨਾ ਡੂੰਘਾ ਕਰਨਾ?
ਡੂੰਘਾ ਹੋਰ ਜਾਊਗਾ ਜੀ।
ਹੋਰ ਜਾਣੇ
ਹਾਂ, ਕਾਫੀ ਦੂਰ ਕਰਨਾ ਆਪਾਂ ਨੇ। ਹੋਰ ਠੀਕ ਠਾਕ ਹੈ? ਜੀ ਲੱਗਿਆ ਵਾ?
ਐ ਨੌਕਰ ਵਾ ਜੀ ਲੱਗਿਆ ਕਿੱਥੇ, ਔਖਾ ਹੀ ਹੈ।
ਨਾ ਅੱਜ ਤਾਂ ਸਵੇਰ ਦੇ ਉਰੀ ਤੇ ਥੋੜਾ ਜਿਹਾ ਰਹਿ ਗਿਆ ਕੰਮ ਬਸ, ਉਹ ਚੱਲਦੇ ਰੋਟੀ ਪਾਣੀ ਖਾਂਦੇ ਆ।
ਅੱਛਾ ਹੈ,
ਆਇਆ ਤਾਂ ਡੈਡੀ ਦਾ ਫੋਨ ਆਇਆ ਤਾ।
ਸਵੇਰੇ ਆ ਲਿਆ ਉਹਨਾਂ ਨੇ।
ਅੱਛਾ, ਠੀਕ ਠਾਕ ਆ?
ਹਾਂਜੀ ਹਾਂਜੀ।
ਬਾਬਾ ਚੱਕਰ ਘੱਟ ਲਾਉਂਦਾ, ਇਹਦੀ ਬਣਾਏ ਵਿੱਚ ਇਹ ਚੱਕਰ ਘੱਟ ਲਾਉਂਦਾ ਇਹ, ਇਹਦੀ ਬਣਾ ਵੀਡੀਓ।
ਹਾਂ।
ਕੋਈ ਗੱਲ ਨਹੀਂ।
ਉਹ ਠੀਕ ਆ, ਘੈਂਟ ਬੰਦਾ ਆਪਣਾ ਇਹ।
ਅੱਛਾ, ਇੱਧਰ ਭਰਨ ਲੱਗੇ ਵੇ ਨਾਲ ਦੀ ਨਾਲ।
ਹਾਂਜੀ ਸਰ।
ਇੱਕ ਕੋਬਲੈਨ ਹੋਰ ਹੋਣੀ, ਇੱਕ ਉਹ ਲੱਗੀ ਵੀ ਹੈ।
ਹੋਰ ਨਿੰਮੇ ਦਾ ਕੀ ਹਾਲ ਚਾਲ ਆ?
ਨਹੀਂ ਮੇਰਾ ਠੀਕ ਹੈ।
ਅੱਛਾ, ਹੋਰ ਆਮਨੇ ਦੇ ਭੈਣ ਚ ਪੂਰੇ ਬੱਟ ਪੁੱਟ ਕੱਢੀ ਫਿਰ ਰਿਹਾ।
ਹੋਰ ਕੀ।
ਆ ਜਾਓ, ਤੁਹਾਨੂੰ ਕੰਮ ਲਾਉਣਾ ਉਹਰੇ 5-10 ਬੰਦੇ ਰੱਖਣੇ ਮੈਂ ਹੁਣ।
ਹਾਂ,
ਟਰੈਕਟਰ ਸੌਖਾ ਹੀ ਠੇਕੇ।
ਹਾਂ ਸੌਖਾ ਇਹ ਤਾਂ ਬੱਚੋ ਦੂਏ ਨਾਲ ਵੀ ਸੌਖਾ ਇਹ।
ਹਾਂ, ਦੂਏ ਗੱਲ ਤੇ ਵੀ ਸੌਖਾ, ਸਿੰਪਲ ਗੇਅਰ ਹੈ।
ਹਾਂ,
ਹਾਂਜੀ।
ਆ ਤਾਂ ਅੱਜ ਧੋਇਆ ਵਾ ਨਹੀਂ, ਜਦ ਧੋਇਆ ਵਾ ਫਿਰ ਦੇਖੀ ਗੇੜਾ ਮਾਰਦਾ, ਚੈਨਾ ਮਾਰ ਪੂਰੇ ਸੰਗਲੇ ਲੱਗੇ ਵੀ ਆ,
ਨਾਲੇ ਟਰੈਕਟਰ ਆਹ ਟਰਾਲੀ ਲੈ ਕੇ
ਹੂੰ।
ਐ ਮਾਰ ਦੇ।
ਜਾਂਦਾ ਬਾਈ, ਉਹ ਮਸ਼ੀਨ ਲੈ ਕੇ ਜਾਂਦਾ
ਮੈਂ ਉਹ ਟਰਾਲਾ ਫਿੱਟ ਕਰਨ ਵਾਸਤੇ ਲਾਇਆ ਹੋਇਆ।
ਮਸ਼ੀਨ ਜਾਂਦੀ ਇਹਦੇ ਵਿੱਚ।
ਆ ਜਾਓ, 5-10 ਬੰਦੇ ਰੱਖਣੇ ਆ, ਭੇਜੋ ਬੰਦੇ। ਲਾਵਾਂ ਡਿਊਟੀਆਂ ਉਰੇ ਤੁਹਾਡੀਆਂ।
ਆਓ ਲੱਗ ਜਾ ਉਰੇ, ਕਿਆ ਕਰਨਾ ਪੈਂਦਾ ਉਹ ਤਾਂ ਦੂਰ ਹੀ।
ਹਾਂਜੀ।
ਉੱਧਰ ਆ ਮਸ਼ੀਨ ਚੱਲਦਾ, ਉਹ ਚਾਚੀ ਲੈਵਲ ਦੇਖਣ ਗਏ ਆ।
ਠੇਕੇਦਾਰ ਬਾਈ, ਠੇਕੇਦਾਰ ਸਾਹਿਬ ਦਾ ਲੈਵਲ ਵੀ ਚੈੱਕ ਕਰਨਾ ਪੈਂਦਾ ਬਾਈ।
ਹੂੰ
ਕਿਆ ਹੈ ਇਹਦੇ? ਉਹ ਇਹ ਰਾਜ ਨਹੀਂ ਦੱਸੀ ਦਾ ਹੁੰਦਾ ਇਹਦੇ ਮੈਂ ਕਿਹਾ ਇਹ ਟੌਰ ਵਾਸਤੇ ਦਿੱਤਾ ਤੈਨੂੰ।
ਹੂੰ। ਟਾਵਰ ਵਾਸਤੇ ਦਿੱਤਾ ਤੁਹਾਨੂੰ। ਉਹ ਦੇਖੋ ਲੈਵਲ ਚੈੱਕ ਕਰ ਹੁਣ।
ਹੋਰੇ ਬਾਈ,
ਦੇਖੀ ਜਾ ਕੇ ਨੇੜੇ ਆ ਕੇ ਕਿਆ ਚੀਜ਼ ਹੁੰਦੀ ਵਿੱਚ,
ਉਹ ਹਾਂ ਦੇਖਣਾ ਚਲੋ ਚੈੱਕ ਉਹ ਦੇਖ ਲੈਵਲ ਚੈੱਕ ਕਰੋ।
ਵਿੱਚ ਕਿਆ ਚੀਜ਼ ਹੁੰਦੀ ਹੈ।
ਦਿਖ ਰਹੀ ਉਹ ਦਿਖ ਪਰਲੀ ਉਹ ਦਿਖੀ ਨੇੜੇ ਦਿਖ ਰਹੀ।
ਲੈਵਲ ਚੈੱਕ ਹੋ ਰਿਹਾ ਹੋਰ।
ਕਿੰਨਾ ਕੁ ਨੇੜੇ ਦਿਖਦਾ ਜੀ?
ਹੈਂ,
ਨੇੜੇ ਦਿਖਦਾ ਨਾ?
ਲੈਵਲ ਆ ਸਾਰਾ ਚੈੱਕ ਹੋ ਜਾਂਦਾ। ਦੇਖ ਲੈ, ਉਹ ਗੱਡੀ ਖੜੀ ਦਿਖਦੀ ਤੁਹਾਨੂੰ?
ਹਾਂਜੀ, ਦਿਖ ਰਹੀ ਹੈ ਇੱਥੇ।
ਉਹ ਖੜੀ ਮਰਸਡੀ ਪੂਰਾ ਦਿਖ ਰਹੀ ਹੈ ਨਾ, ਉਹਦਾ ਨੰਬਰ ਵੀ ਦਿਖ ਰਿਹਾ ਵਿੱਚ।
ਬੱਲਾ।
ਉਹ ਨੰਬਰ ਦਿਖਦਾ ਰਿਹਾ ਦੇਖਦਾ।
ਦੇਖ ਲੈ, ਦਿਖਦਾ ਆਪਾਂ ਨੂੰ, ਉਹਦਾ ਨਹੀਂ ਦਿਖਦਾ। ਇਹ ਜਨਤਾ ਨਾਲ ਆਪਾਂ ਨੇ ਜੁਗਾੜ
ਤੇ ਉਹ
ਗੱਡੀ
ਕੱਢਣੀ ਸਾਰੀ।
ਮਰਸਡੀ ਗੱਡੀ ਖੜੀ ਆ,
ਲੱਗਦੀ ਮੂਹਰੇ ਯਾਰ। ਉਹ ਪਿੱਛੇ ਪਤਾ ਲੈ ਗਿਆ।
ਉਹਦਾ ਨੰਬਰ ਸਾਫ ਦਿਖ ਰਿਹਾ ਇਹਦਾ।
ਬੱਲੇ ਬੱਲੇ, ਗੱਡੀ ਗੱਡੀ ਲੱਗਦੀ ਆ।
ਹਾਂ,
ਇਹ ਦਿਖੇ ਹੀ ਨੰਨਾ ਏ। ਐ ਲੱਗਦਾ ਜਿਵੇਂ ਬਾਈ ਉਰੇ ਖੜੀ ਮੂਹਰੇ।
ਉਰੇ ਆਏ ਲੱਗਦੀ ਮੂਹਰੇ ਖੜੀ ਆ।
ਹਾਂ, ਹੈ
ਹੂੰ
ਇਹ ਤਕਨੀਕਾਂ ਆ ਗਿਆ ਬਾਈ, ਬਹੁਤ ਫਾਸਟ ਹੋ ਗਿਆ ਆਪਾਂ ਹੁਣ ਕੰਮ।
ਇਹਨਾਂ ਨਾਲ ਲੈਵਲ ਚੈੱਕ ਹੋ ਜਾਂਦਾ ਨਾ।
ਉਹਦੇ ਨਾਲ ਏਰੀਆ ਕੱਢਣਾ ਸਾਰਾ ਆਪਾਂ ਨੇ, ਸਾਰੇ ਨਿਸ਼ਾਨ ਲੱਗ ਜਾਣੇ ਲੈਵਲ ਦੇ ਲਾਸਟ ਤੱਕ, ਕਿੱਥੇ ਕਿੱਥੇ ਲੱਗਣੇ ਆ। ਤੇ ਲਾ ਕੇ ਫਿਰ ਬੁਰਜੀਆਂ ਲੱਗ ਜਾਣੀਆਂ, ਬੁਰਜੀਆਂ ਲਾ ਕੇ ਸਰੀਆ ਲਾ ਕੇ ਪੇਂਟ ਮਾਰ ਦੇਣਾ। ਐ ਲੈਵਲ ਇੱਕ ਸਾਰ ਆਊਗਾ। ਜਿੱਥੇ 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 ਡਰਾਈਵਰ ਜਿੰਨਾ ਜਿੰਨਾ ਏਰੀਆ ਪੱਟਣਾ, ਉਨੇ ਉਨੇ ਏਰੀਆ 'ਤੇ ਨਿਸ਼ਾਨ ਲੱਗਣੇ। ਉਹ ਲੱਗ ਜਾਣਾ।
ਉਹ ਦੂਈ ਵੀ ਲੱਗ ਗਈ ਆਪਣੀ
ਉਹ ਲੱਗ ਗਿਆ ਠੀਕ। ਉਹ ਆ ਗਈ ਮਸ਼ੀਨ ਉਧਰੋਂ, ਅੰਬ ਛੱਡਣ ਚਲੇ ਗਈ ਸੀ।
ਅੰਬ ਲਾਤਾ ਉਧਰ। ਅੰਬ ਕਿੱਥੇ ਲਾਤਾ? ਅੰਬ ਤਾਂ ਮੂੰਢਾ ਪਿਆ ਹਲੇ।
ਉਹਨਾਂ ਚੱਕ ਦੇਣਾ ਹੁਣ ਹੈਡਰ ਨੂੰ, ਉਹ
ਰੱਖ ਦੇਣਾ ਉਹਨਾਂ ਨੇ।
ਹੈਡਰ ਲਾਉਂਗੇ।
ਕਰ ਦੇਣਾ ਸੈੱਟ ਇਹਨਾਂ ਨੇ।
ਇਹਦਾ ਅੰਬ ਕਿਤੇ ਪਿਆ ਰਹਿੰਦਾ, ਅੰਬ ਲਾਉਣਾ ਕਹਿੰਦੇ।
ਆਹ ਤੁਹਾਨੂੰ ਮਸ਼ੀਨ ਵੀ ਦਿਖਾਵਾਂ ਹੁਣ। ਉਹ ਲਾਓ ਗੱਡੀ, ਲਾਓ ਯਾਰ, ਲਾਓ ਇਹਨੂੰ। ਉਰੇ ਹੈ ਵੀ ਜੇ ਨਾ ਖੜਦੇ ਆ ਨਾ, ਫਿਰ ਕੰਮ ਘਟ ਜਾਂਦਾ।
ਹਾਂਜੀ
ਚਲੋ 2-3 ਘੰਟੇ ਲਾਉਣੇ ਪੈਂਦੇ ਆ ਸਪੀਡ ਨਾਲ।
ਫਿਰ ਸਪੀਡ ਕੇ ਕੰਮ ਚੱਲਦਾ।
ਹਾਂ, ਉਹ ਵਧੀਆ ਆਪਣੇ ਕੰਮ ਪਰ ਤਾਂ ਹੈ, ਕਿਸੇ ਦਾ ਲੈਣਾ ਨਹੀਂ ਦੇਣਾ ਨਹੀਂ, ਆਪਣੇ ਰੋਟੀਆਂ ਦੋ ਖਾਈ ਦੀਆਂ ਮੌਜ ਨਾਲ।
ਨਾ ਠੀਕ ਹੈ।
ਹਾਂ, ਕੋਈ ਨੀ, ਆਪਣਾ ਜਿੱਕਣਾ ਅਫਸਰ ਤਿਆਰ ਹੁੰਦੇ ਐਂ ਤਿਆਰ ਹੋ ਜਾਂਦਾ ਸਵੇਰੇ। ਠੀਕ ਹੈ, ਆਪਣਾ ਨੇੜੇ ਘਰ ਆ, ਜਾ ਕੇ 15 ਮਿੰਟ 'ਚ ਰੋਟੀ ਖਾਓ ਜਾ ਕੇ।
ਜਦ ਮਰਜੀ। ਠੀਕ ਹੈ ਬਾਈ, ਯਾਰ
ਆਹ ਵਧੀਆ ਆਪਣਾ, ਜਿੰਨੇ ਬੰਦੇ ਆਪਣੇ ਕੰਮ ਕਰਨੇ ਵਾਲੇ ਆ, ਇੱਕ ਐਨ ਘੈਂਟ ਬੰਦੇ ਆ, ਪੂਰਾ ਕਹਿਣਾ ਮੰਨਦੇ, ਇੱਜ਼ਤ ਕਰਦੇ, ਇਹਦੇ ਉੱਪਰ ਹੋਰ ਕਿਆ ਚਾਹੀਦਾ।
ਹਾਂਜੀ
ਆਪਾਂ ਵੀ ਤੰਗ ਨਹੀਂ ਕਰਦੇ ਕਿਸੇ ਨੂੰ।
ਹਾਂਜੀ ਹਾਂ।
ਮਸ਼ੀਨ ਆਪਣੀ ਆ ਰਹੀ, ਇੱਕ ਹੋਰ ਆ ਰਹੀ, ਕੱਲ੍ਹ ਨੂੰ ਆ ਜਾਣੀ ਆ।
ਕੱਲ।
ਨਾ ਅੱਜ ਹੀ ਆ ਜਾਣੀ 1:30 ਵਜੇ।
ਅੱਛਾ ਜੀ,
ਹਾਂ, 1:30 ਵਜੇ ਆ ਜਾਣਾ। ਪਾਣੀਪਤ ਆ ਗਈ, ਪਾਣੀਪਤ ਕ੍ਰਾਸ ਕਰ ਗਈ ਆ।
ਠੀਕ।
ਇਹ ਨਾਲ ਦੀ
ਅੱਜ ਤੇ ਵੀ ਬੜੀ ਆਉਣੀ ਹੁਣ।
ਬੜੀ ਉਹ ਉਰੇ ਤਾਰ ਤਾਂ ਨਹੀਂ ਜਾਂਦੀ
ਬਾ ਉਰੇ ਅੱਜ ਚੱਲ ਕਰ ਦੇਣਾ ਉਦਘਾਟਨ ਉਹਦਾ ਵੀ ਅੱਜ।
ਉਰੀਓ।
ਹਾਂ,
ਬਸ ਠੀਕ।
ਇਹ ਬੰਦਾ ਆਪਣੇ ਕੋਲ ਲੱਗਿਆ ਵਾ, ਉਹ ਡਰਾਈਵਰ ਖੜਾ।
ਇਹ ਅੱਧਾ ਮੈਂ ਜ਼ਿਆਦਾ ਦੇਖਿਆ।
ਮੈਂ ਕਹਿੰਦਾ 25 ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਉਹੀ ਕਾਪੀ ਆ ਉਹ ਡਰਾਈਵਰ ਆਪਣਾ,
ਕਿਹਨੂੰ ਜੀ?
ਉਹ ਡਰਾਈਵਰ ਹੈ।
ਹਾਂ ਠੀਕ ਹੈ ਬਾਈ।
ਉਹੀ ਕਾਪੀ ਆ, 25 ਸਾਲ ਹੋ ਗਏ। ਜਿਸ ਟਾਈਮ ਮੈਂ ਆਇਆ ਗੱਡੀ 'ਤੇ ਡਰ ਲੱਗਦਾ ਤਾ। ਇਹਨੇ ਕਿਆ ਕਰਿਆ, ਮੈਨੂੰ ਗੱਡੀ ਫੜਾਤੀ, ਮੈਂ ਵੀ ਗੱਡੀ ਪੂਰੀ ਖਿੱਚੀ।
ਅੱਛਾ,
ਹੂੰ
ਮੈਨੂੰ ਗੱਡੀ ਇਸ ਬੰਦੇ ਨੇ ਸਿਖਾਈ ਦੀ, ਦੇਖ ਲੈ।
ਅੱਛਾ।
ਪੁਰਾਣਾ ਬੰਦਾ
13 13 ਚੱਕਰ ਲਾਉਂਦਾ ਜਦ 400 ਫੁੱਟ ਵਾਲਾ ਟਿੱਪਰ ਦਾ ਛੋਟਾ, ਇੱਕ ਸਾਲ ਚ ਧਾਰੇ ਨੇ ਪੈਸੇ ਧਾਰ ਤੇ ਦੇਖ ਲੈ ਬੰਦੇ ਨੇ।
ਹਾਂਜੀ, ਹੈ ਨਹੀਂ।
ਮਿਹਨਤੀ। ਹਾਂ, ਮਿਹਨਤ ਕਰੀ ਪੂਰੀ।
ਚੱਲ ਅਮਨੇ ਦੇਖ ਭਾਰੀ ਇੱਕ ਅੱਧੀ ਗੱਡੀ ਆ। ਹਾਂ ਫਿਰ ਆ ਇਹਦੇ ਚ ਕਿਆ ਬੈਦ ਪੜਨੇ ਆ।
ਹਾਂ।
ਨਹੀਂ ਹੋਰੀ ਕਰੇ
ਹੈ ਉਹਨਾਂ ਚਲਾਉਂਦਾ ਉਹ ਪਤਾ ਨਹੀਂ ਕਿਆ ਕਰਨਾ ਪਤਾ ਨਹੀਂ ਕਿਆ ਕਰਨਾ ਉਹ।
ਹਾਂ, ਮੈਂ ਵੀ ਚਲਾ ਲੈਂਦਾ। ਪਰ ਜਾਣੀ ਕਿ ਮੈਂ ਬਹੁਤਾ ਪੰਗਾ।
ਇੱਧਰ ਚਾਚਾ ਜੀ ਦੇ ਆੜੀ ਖੜੀ ਨਾਲ।
ਆੜੀ ਵੀ ਹੈ, ਐਮਡੀ ਲਾਇਆ ਹੋਇਆ, ਐਮਡੀ ਹੈ, ਮਾਲਕ ਹੈ ਕੰਪਨੀ ਦਾ ਇਹ।
ਅੱਛਾ ਜੀ।
ਇਹ ਪ੍ਰੋਜੈਕਟ ਦਾ ਮੇਨ ਮਾਲਕ ਇਹ ਹੈ।
ਅੱਛਾ ਜੀ। ਸਾਰਾ ਕੰਮ ਹੈ।
ਜਾਂ ਮੈਂ ਹੋਊਂਗਾ ਜਾਂ ਇਹ ਹੋਊਗਾ, ਦੋਹਾਂ 'ਚ ਇੱਕ ਬੰਦਾ ਉਰੇ ਰਹਿੰਦਾ ਪ੍ਰੋਪਰ।
ਅੱਛਾ ਜੀ।
ਵੀ ਰਲ ਮਿਲ ਕੇ ਚੱਲੀ ਜਾਂਦਾ ਕੰਮ। ਜੇ ਮੈਂ ਨਹੀਂ ਆਇਆ ਤਾਂ ਇਹ ਹੈਗਾ ਵੀ ਐਂ ਸਲਾਹ ਕਰਕੇ ਗੇੜਾ ਦੇ ਦਈਦਾ ਆਪਾਂ।
ਹਾਂ।
ਬਾਕੀ ਇਹਦੇ ਬਿਆਨ ਦੇ ਵੀ ਕਿਆ ਕਰਦਾ ਬੰਦਾ।
ਆਪਾਂ ਤਾਂ ਦਾਸ ਹੈ ਜੀ ਇਹਨਾਂ ਦੇ, ਜੋ ਇਹਨਾਂ ਨੇ ਹੁਕਮ ਕਰਨਾ ਵੈਸੇ ਉਹੀ ਕੰਮ ਕਰਨਾ। ਕੀ ਹਾਲ ਹੈ ਜਨਾਬ?
ਦਾਸ ਤਾਂ ਮਾਲਕ ਦੇ ਹੀ ਆ, ਆਪਣਾ ਕੌਣ ਹੈ ਕਿਸੇ ਦਾ ਬੰਦਾ।
ਚਲੋ ਫਿਰ
ਚੱਲ ਦੇਖੀਏ, ਗੋਰੇ ਦਾ ਵੀ ਫੋਨ ਆ ਰਿਹਾ।
ਮੈਂ ਫੋਨ ਨਹੀਂ ਕਰਿਆ ਦੁਬਾਰਾ।
ਹਾਂਜੀ।
ਤੇ ਲੋ ਬਈ, ਹੁੰਡਾਈ ਦੀ ਏਜੰਸੀ 'ਚ ਪਹੁੰਚ ਗਏ। ਉਰੇ ਦੱਸੂਗੇ ਅਸੀਂ ਕੀ ਕਰਨਾ ਹੈ।
ਆਇਆ ਲੰਬੜਦਾਰ।
ਕੱਟਣਾ ਪੈਣਾ ਕੇਕ। ਹਾਂ ਹਾਂ।
ਲੈ ਤਾੜੀਆਂ
ਕਿਹੜਾ ਖਿਲਾਫ ਹੋ ਰਿਹਾ ਮੁੰਡੇ ਨੂੰ।
ਮੱਥਾ ਟੇਕ ਲੈਣਾ।
ਲੈ ਮੈਂ ਖਿਲਾ
ਗੋਰੇ ਵੀ ਖੜਾ।
ਲੈ
ਲੈ ਬਾਈ ਕਾ
ਉਹ ਪਾ ਦੇ, ਉਹ ਪਾ ਦੇ ਗੱਡੀ ਦਾ ਉਹ ਪਾ ਦੇ।
ਓਏ ਮਾਰ
ਆਏ
ਅਸੀਂ ਆਪੇ ਖਾ ਲਈਏ।
ਆ ਗੱਡੀ ਦਾ ਉਹ ਪਾ ਦੇ।
ਯਾਰ ਉਹ ਤਾਂ ਦੇਣੀ ਯਾਰ।
ਆਇਆ ਜਾ ਓਏ।
ਓਏ ਗੋਰੇ ਲਾ ਦੇ ਕਿੱਲੀ।
ਉਹ ਬੜੀ ਛੇਤੀ ਚੱਕਦਾ ਗੋਰੇ, ਇੱਕ ਸਕਿੰਟ ਵੀ ਨੀ ਲਾਇਆ।
ਆ ਕੇ ਆ ਕੇ ਵੀਰ ਆ ਕੇ।
ਦੇ ਦੇ ਤੈਨੂੰ।
ਆ ਲੋ ਜੀ, ਆ ਲੋ।
ਚੱਲ ਬਸ ਫਿਰ ਆ ਜਾਓ। ਹਾਂ,
ਮੁਬਾਰਕ।
ਤੇ ਮੈਂ ਵੀਰੇ ਡੇਰਾ ਵਸੀ ਹੈ, ਤੁਹਾਡੇ ਬਰਾਬਰ ਹੀ ਪਹੁੰਚੂ, ਸਭ ਤੋਂ 10 ਮਿੰਟ ਬਾਅਦ ਹੀ ਪਹੁੰਚੂਗਾ ਪਰ।